ਇੰਨੀ ਤਾਂ ਹਨੇਰ ਗਰਦੀ ਅੰਗਰੇਜ਼ਾਂ ਵੇਲੇ ਵੀ ਹੈ ਨਹੀਂ ਸੀ। ਇੰਨੀ ਕੁ ਛੁੱਟ ਤਾਂ ਉਹਨਾਂ ਨੇ ਦਿੱਤੀ ਸੀ, ਖੁੱਲ੍ਹੀ ਛੁੱਟੀ ਵੀ ਹਾਂ ਤੁਸੀਂ ਬੋਲ ਸਕਦੇ ਹੋ, ਤੇ ਤੁਸੀਂ ਤਾਂ ਅੰਗਰੇਜ਼ਾਂ ਤੋਂ ਵੀ ਗਾਂਹ ਲੰਘ ਗਿਆ ਆਮ ਆਦਮੀ ਪਾਰਟੀ ਵਾਲਿਓ। ਆ ਤੁਹਾਡੇ ਸਾਹਮਣੇ ਬੀਬੀਆਂ ਨੂੰ ਪੁੱਛਿਆ ਸੀ, ਉਹੀ ਕੈਪਟਨ ਅਮਰਿੰਦਰ ਸਿੰਘ ਵਾਂਗੂ ਘਰ ਘਰ ਨੌਕਰੀ, ਤੇ ਉਹੀ ਬੀਬੀਆਂ ਨੂੰ ਪੁੱਛਿਆ ਵੀ ਹਾਂ ਇੱਕ ਇੱਕ ਹਜ਼ਾਰ ਰੁਪਈਆ ਆ ਗਿਆ ਕੋਈ। ਜਿਵੇਂ ਬਾਦਲਾਂ ਨੇ ਲੈਪਟਾਪ ਦੀ ਗੱਲ ਕੀਤੀ ਸੀ, ਅੱਜ ਤੱਕ ਬੱਚੇ ਬਾਦਲਾਂ ਦਾ ਲੈਪਟਾਪ ਉਡੀਕੀ ਜਾਂਦੇ ਆ। ਬਾਘੇ ਪੁਰਾਣੇ ਦੇ ਐਮਐਲਏ ਨੂੰ ਸਵਾਲ ਪੁੱਛ ਰਹੀ ਸੀ ਭੈਣ ਇੱਕ ਸਾਡੀ ਸੰਗਤ ਦੇ ਵਿੱਚ ਬੈਠੀ, ਤੇ ਉਹਨੂੰ ਜਵਾਬ ਨਹੀਂ ਆਇਆ। ਔਰ ਇਹ ਜਿਹੜਾ ਹਲਕਾ ਨਿਹਾਲ ਸਿੰਘ ਵਾਲਾ ਹੈ, ਇਹ ਬੇਸ਼ੱਕ ਰਿਜ਼ਰਵ ਹੋਣ ਕਰਕੇ ਅਸੀਂ ਇੱਥੋਂ ਕਦੇ ਚੋਣ ਨਹੀਂ ਲੜ ਸਕੇ, ਪਰ ਇਹ ਹਲਕਾ ਹਮੇਸ਼ਾ ਸਾਡਾ ਆਪਣਾ ਘਰ ਵਾਂਗੂ, ਪਰਿਵਾਰ ਵਾਂਗੂ ਰਿਹਾ ਹੈ। ਦੂਜੇ ਇਲਾਕੇ ਲਈ ਵੀ ਇੰਨਾ ਕਰਨਾ ਇਹ ਕੋਈ ਹਰੇਕ ਲੀਡਰ ਦੇ ਵੱਸ ਦੀ ਗੱਲ ਨਹੀਂ ਹੈਗੀ। ਸਾਰੇ ਲੋਕ ਉਡੀਕਦੇ ਆ ਪਿਤਾ ਜੀ ਨੂੰ ਕਿ ਸਾਨੂੰ ਮਿਲਿਆ ਜਾਵੇ, ਅਸੀਂ ਮਿਲਣਾ ਚਾਹੁੰਦੇ ਹਾਂ, ਕਿਉਂਕਿ ਇੱਕ ਖੜੋਤ ਆ ਚੁੱਕੀ ਆ ਪਿਛਲੇ ਸਮੇਂ ਤੋਂ ਸਿਆਸਤ ਦੇ ਵਿੱਚ। ਚੰਗੇ ਸਿਆਸਤਦਾਨਾਂ ਦੀ ਭਾਲ ਹਰੇਕ ਵਰਕਰ ਨੂੰ, ਹਰੇਕ ਬਾਸ਼ਿੰਦੇ ਨੂੰ ਆ ਪੰਜਾਬ ਦੇ ਨੂੰ। ਸਾਰੇ ਅਹੁਦਿਆਂ ਦੇ ਤਾਂ ਪੰਜਾਬ ਦਿਆਂ ਦੇ ਉੱਤੇ ਦਿੱਲੀ ਤੋਂ ਆਏ ਹੋਏ ਲੋਕ ਜਿਹੜੇ ਹਾਰੇ ਹੰਭੇ, ਨਿਕੰਮੇ, ਨਕਾਰੇ, ਜਿਹੜੇ ਸ਼ਰਾਬ ਦੇ ਕੇਸਾਂ ਦੇ ਵਿੱਚ ਅੰਦਰ, ਉਹ ਆ ਕੇ ਤਾਂ ਦਿਸ਼ਾ ਨਿਰਦੇਸ਼ ਦੇ ਰਹੇ ਆ। ਆ ਜਿਹੜਾ ਤੁਸੀਂ ਸ਼ਾਮ ਦਾਮ ਦੰਡ ਭੇਦ ਦੀਆਂ ਗੱਲਾਂ ਕਰਦੇ ਹੋ, ਜਿਹੜੀਆਂ ਇਹ ਨੀਤੀ ਅਪਣਾਉਣ ਨੂੰ ਫਿਰਦੇ ਹੋ, ਪੰਜਾਬ 'ਚ ਭਰਾ ਮਾਰੂ ਜੰਗ ਪਹਿਲਾਂ ਵੀ ਤੁਸੀਂ ਕੀਤੀ ਸੀ। ਪਹਿਲਾਂ ਵੀ ਤੁਸੀਂ ਮਜੀਠੀਏ ਦੇ ਖਿਲਾਫ ਪਿੰਡਾਂ 'ਚ ਪੋਸਟਰ ਲਵਾਏ ਸੀ ਕਿ ਮਜੀਠੀਆ ਚੋਰ ਆ, ਸਿਰੇ ਦਾ ਤਸਕਰ ਆ, ਨਸ਼ੇ ਦਾ ਤਸਕਰ ਹੈ, ਇੱਕ ਵਾਰ ਨਹੀਂ ਸੌ ਵਾਰ ਕਹੂੰਗਾ, ਇਹੋ ਜਿਹੇ ਪੋਸਟਰ ਲਵਾਏ ਸੀ। ਫਿਰ ਜਦੋਂ ਉਹਨੇ ਡੈਫਾਮੇਸ਼ਨ ਪਾਈ, ਮਾਨਹਾਨੀ ਦਾ ਕੇਸ ਕੀਤਾ, ਫਿਰ ਤੁਸੀਂ ਕੇਜਰੀਵਾਲ ਲੰਮਾ ਪੈ ਕੇ ਉਹ ਤੋਂ ਮਾਫੀ ਮੰਗ ਗਿਆ।
ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਸਿੰਘ ਵਧੇਕੇ ਤੇ ਤੁਸੀਂ ਦੇਖ ਰਹੇ ਹੋ heaven India tv. ਇਸ ਵਕਤ ਨਿਹਾਲ ਸਿੰਘ ਵਾਲਾ ਦੇ ਪੈਂਦੇ ਪਿੰਡ ਹਿੰਮਤਪੁਰਾ ਦੇ ਵਿੱਚ ਖੜੇ ਹਾਂ, ਜਿੱਥੇ ਅੱਜ ਦਰਸ਼ਨ ਸਿੰਘ ਬਰਾੜ, ਸਾਬਕਾ ਕੈਬਨਿਟ ਮੰਤਰੀ ਕਾਂਗਰਸ ਤੋਂ, ਉਹ ਪਹੁੰਚੇ ਨੇ, ਨਾਲ ਉਹਨਾਂ ਦੇ ਪੁੱਤਰ ਕਮਲਜੀਤ ਸਿੰਘ ਬਰਾੜ, ਜੋ ਪਿਛਲੇ ਸਮੇਂ ਐਮਪੀ ਦੀ ਚੋਣ ਲੜਦੇ ਲੁਧਿਆਣੇ ਤੋਂ ਪੰਥਕ ਟਿਕਟ ਤੋਂ, ਅੱਜ ਉਹ ਵੀ ਇੱਥੇ ਪਹੁੰਚੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਕੀ ਅੱਜ ਦਾ ਜਿਹੜਾ ਹੈਗਾ ਏਜੰਡਾ, ਉਸ ਬਾਰੇ ਗੱਲਬਾਤ ਕਰਾਂਗੇ।
ਡਾਕਟਰ ਸਾਹਿਬ, ਅੱਜ ਪਿੰਡ ਹਿੰਮਤਪੁਰਾ ਦੇ ਵਿੱਚ ਪਹੁੰਚੇ ਹੋ ਔਰ ਅ, ਵੱਡਾ ਇਕੱਠ, ਮੀਟਿੰਗ ਸੰਪੰਨ ਹੋਈ ਹੈ, ਅ, ਕੀ ਕਹਿਣਾ ਚਾਹੋਗੇ ਅੱਜ ਅੱਜ ਦੀ ਮੀਟਿੰਗ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਦੀ ਰਹਿਮਤ ਹੈ, ਪਿਆਰ ਹੈ, ਬਾਪੂ ਜੀ ਨੇ ਕਮਾਈ ਕੀਤੀ ਹੈ ਲੰਬੇ ਸਾਲਾਂ ਤੋਂ। ਮੇਰੇ ਖਿਆਲ ਛੇ ਦਹਾਕੇ ਹੋ ਗਏ ਹੋਣੇ ਉਹਨਾਂ ਨੂੰ ਸਿਆਸਤ ਵਿੱਚ ਵਿਚਰਦਿਆਂ ਨੂੰ। ਔਰ ਇਹ ਜਿਹੜਾ ਹਲਕਾ ਨਿਹਾਲ ਸਿੰਘ ਵਾਲਾ ਹੈ, ਇਹ ਬੇਸ਼ੱਕ ਰਿਜ਼ਰਵ ਹੋਣ ਕਰਕੇ ਅਸੀਂ ਇੱਥੋਂ ਕਦੇ ਚੋਣ ਨਹੀਂ ਲੜ ਸਕੇ, ਪਰ ਇਹ ਹਲਕਾ ਹਮੇਸ਼ਾ ਸਾਡਾ ਆਪਣਾ ਘਰ ਵਾਂਗੂ, ਪਰਿਵਾਰ ਵਾਂਗੂ ਰਿਹਾ ਹੈ ਤੇ ਪਰਿਵਾਰ ਹੀ ਹੈ ਸਾਡਾ, ਕਿਉਂਕਿ ਇਸ ਹਲਕੇ ਦਾ ਹਰ ਵਾਰੀ ਚਾਹੇ ਸਰਕਾਰ ਜਦੋਂ ਵੀ ਕਾਂਗਰਸ ਸਰਕਾਰ ਬਣੀ ਹੈ, ਚਾਹੇ ਕੋਈ ਵੀ ਉਮੀਦਵਾਰ ਇੱਥੋਂ ਚੋਣ ਲੜਦਾ ਹੋਵੇ, ਤੇ ਹਮੇਸ਼ਾ ਸਰਦਾਰ ਦਰਸ਼ਨ ਸਿੰਘ ਬਰਾੜ ਪਿਤਾ ਜੀ ਦੇ ਧੜੇ ਦਾ, ਬਰਾੜ ਧੜੇ ਦਾ ਹੀ ਇੱਥੇ ਚੇਅਰਮੈਨ ਬਣਦਾ ਹੈ ਬਲਾਕ ਸੰਮਤੀ ਦਾ। ਪਿਛਲੀ ਵਾਰ ਚਾਹੇ ਅਕਾਲੀ ਦਲ ਚੋਂ ਆਇਆ ਹੋਇਆਂ ਨੂੰ ਐਮਐਲਏ ਦੀਆਂ ਟਿਕਟਾਂ ਦੇਤੀਆਂ ਸੀ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਬਲਾਕ ਸੰਮਤੀ ਦੀਆਂ ਟਿਕਟਾਂ ਵੀ ਨਹੀਂ ਦਿੱਤੀਆਂ ਆਪਣੇ ਬੰਦਿਆਂ ਨੂੰ ਜਿਹੜੇ ਬਰਾੜ ਧੜੇ ਦੇ ਸੀ, ਤੇ ਫਿਰ ਆਜ਼ਾਦ ਬੰਦੇ ਖੜੇ ਕਰਕੇ ਬਲਾਕ ਸੰਮਤੀ ਜਿਤਾ ਕੇ ਆਪ ਦਾ ਚੇਅਰਮੈਨ ਬਣਾਇਆ। ਯਾਨੀ ਦੂਜੇ ਇਲਾਕੇ ਤੋਂ ਬਿਨਾਂ ਇਹ ਇਲਾਕਾ ਜਿੱਥੋਂ ਚੋਣ ਲੜਦੇ ਉਹ ਤਾਂ ਆਪਣਾ ਹੈ ਹੀ, ਇਹ ਇਲਾਕਾ ਵੀ ਆਪਣਾ ਹੈ। ਤੇ ਇਹ ਹਮੇਸ਼ਾ ਬਾਪੂ ਜੀ ਨੇ ਤਰਜੀਹ ਦਿੱਤੀ ਹੈ। ਜਦੋਂ ਉੱਨੀ ਸੌ ਬਾਨਵੇਂ ਜਗਰਾਉਂ ਤੋਂ ਤੁਸੀਂ ਸੁਣ ਹੀ ਲਿਆ ਹੋਣਾ ਸਟੇਜ ਤੋਂ ਐਮ ਐਲ ਏ ਬਣੇ ਸੀ ਉਦੋਂ ਜਗਰਾਉਂ ਤੋਂ, ਪਰ ਇਹਨਾਂ ਪਿੰਡਾਂ ਦੀਆਂ ਸੜਕਾਂ, ਇਹਨਾਂ ਪਿੰਡਾਂ ਦੇ ਸਕੂਲ, ਇਹਨਾਂ ਪਿੰਡਾਂ ਦੇ ਗਰਾਊਂਡ, ਇਹਨਾਂ ਪਿੰਡਾਂ ਨੂੰ ਗ੍ਰਾਂਟਾਂ ਉਸ ਵੇਲੇ ਵੀ ਦਵਾਈਆਂ ਤੇ ਹੁਣ ਜਦ ਦੋ ਹਜ਼ਾਰ ਸਤਾਰਾਂ 'ਚ ਸਰਕਾਰ ਬਣੀ ਹੈ ਉਸ ਵੇਲੇ ਵੀ। ਤੇ ਦੋ ਕਰੋੜ ਅਠਾਹਠ ਲੱਖ ਦੀ ਮੇਰੇ ਖਿਆਲ ਗੱਲ ਚੱਲਦੀ ਸੀ ਸਟੇਜ ਤੋਂ ਕਿ ਗ੍ਰਾਂਟ ਦਿੱਤੀ ਹੈ। ਤਾਂ ਇਹ ਦੂਜੇ ਇਲਾਕੇ ਲਈ ਵੀ ਇੰਨਾ ਕਰਨਾ, ਇਹ ਕੋਈ ਹਰੇਕ ਲੀਡਰ ਦੇ ਵੱਸ ਦੀ ਗੱਲ ਨਹੀਂ ਹੈਗੀ ਕਿ ਹਰੇਕ ਲੀਡਰ ਆਪਦੇ ਇਲਾਕੇ ਤੋਂ ਬਿਨਾਂ ਜਿੱਥੋਂ ਵੋਟਾਂ ਲੈਣੀਆਂ ਉੱਥੇ ਤਾਂ ਹਰੇਕ ਦਾ ਕੰਮ ਕਰਦੇ ਆ, ਜਿੱਥੋਂ ਨਹੀਂ ਲੈਣੀਆਂ ਉੱਥੇ ਵੀ ਕੰਮ ਕਰਨ ਵਾਲੇ ਕੋਈ ਸਰਦਾਰ ਦਰਸ਼ਨ ਸਿੰਘ ਬਰਾੜ ਨੇ। ਤੋ ਇਹ ਆਪਦੇ ਲੋਕ ਨੇ, ਇਹਨਾਂ ਨੂੰ ਮਿਲਣਾ ਵੀ ਜ਼ਰੂਰੀ ਸੀ ਕਿਉਂਕਿ ਸਾਨੂੰ ਵਾਰ-ਵਾਰ ਕਹਿੰਦੇ ਆ, ਜਿਵੇਂ ਜਗਰਾਉਂ ਦੇ ਲੋਕ ਆ, ਜਗਰਾਉਂ ਤੋਂ ਚੋਣ ਲੜੀ ਆ ਬਾਪੂ ਜੀ ਨੂੰ, ਉਹ ਕਹਿੰਦੇ ਆ ਕਿ ਸਾਡੇ ਕੋਲ ਇੱਕ ਵਾਰ ਆਓ, ਸਾਨੂੰ ਮਿਲਾਓ ਬਾਪੂ ਜੀ ਨੂੰ। ਇਸੇ ਤਰ੍ਹਾਂ ਮੋਗੇ ਦੇ ਜਿਹੜੇ ਪੰਤਾਲੀ ਪਿੰਡ ਆ, ਉਹ ਪਹਿਲਾਂ ਬਾਘੇ ਪੁਰਾਣੇ ਹਲਕੇ ਦੇ ਪਿੰਡ ਸੀ, ਦਾਖੇ ਹਲਕੇ 'ਚ ਸਾਡੇ ਜਗਰਾਉਂ ਦੇ ਬਾਈ ਤੇਈ ਪਿੰਡ ਪੈਂਦੇ ਆ। ਤਾਂ ਉਹ ਸਾਰੇ ਲੋਕ ਉਡੀਕਦੇ ਆ ਪਿਤਾ ਜੀ ਨੂੰ ਕਿ ਸਾਨੂੰ ਮਿਲਿਆ ਜਾਵੇ, ਅਸੀਂ ਮਿਲਣਾ ਚਾਹੁੰਦੇ ਹਾਂ, ਕਿਉਂਕਿ ਇੱਕ ਖੜੋਤ ਆ ਚੁੱਕੀ ਆ ਪਿਛਲੇ ਸਮੇਂ ਤੋਂ ਸਿਆਸਤ ਦੇ ਵਿੱਚ ਚੰਗੇ ਸਿਆਸਤਦਾਨਾਂ ਦੀ ਭਾਲ ਹਰੇਕ ਵਰਕਰ ਨੂੰ, ਹਰੇਕ ਬਾਸ਼ਿੰਦੇ ਨੂੰ ਆ ਪੰਜਾਬ ਦੇ ਨੂੰ, ਕਿ ਜਿਹੜਾ ਲੋਕਾਂ ਲਈ ਖੜਨ ਵਾਲਾ, ਹੱਕ ਦੀ ਗੱਲ ਕਰਨ ਵਾਲਾ, ਸੱਚ ਦੀ ਗੱਲ ਕਰਨ ਵਾਲਾ ਕੋਈ ਹੋਵੇ। ਤਾਂ ਉਹਦੀ ਘਾਟ ਪੂਰੀ ਕਰਨੀ ਹੈ। ਪੂਰਤੀ ਦੇ ਲਈ ਪਿੰਡਾਂ ਦੇ ਵਿੱਚ ਹਰੇਕ ਹਲਕੇ 'ਚ ਜਾਂਦੇ ਆ, ਜਿੱਥੇ ਲੋਕ ਪਿਆਰ ਕਰਦੇ ਆ, ਜਿੱਥੇ ਵੀ ਬੁਲਾਉਂਦੇ ਆ ਤੇ ਪਿਆਰ ਕਰਕੇ ਜਾਣਾ ਚਾਹੀਦਾ।
ਇੱਕ ਬਰਾੜ ਸਾਹਿਬ, ਅ, ਜਿਸ ਤਰ੍ਹਾਂ ਬਾਘਾ ਪੁਰਾਣਾ ਦੇ ਵਿੱਚ ਜਿਹੜੀ ਹੈਗੀ ਵਰਕਰ ਮਿਲਣੀ ਜਿਹੜੀ ਹੈਗੀ ਉਹ ਲਗਾਤਾਰ ਚੱਲ ਰਹੀ ਹੈ, ਉਸੇ ਤਰ੍ਹਾਂ ਹੁਣ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਵੀ ਸ਼ੁਰੂ ਹੋਊਗੀ?
ਹਾਂ, ਮੈਂ ਦੱਸ ਕੇ ਹਟਾਂ, ਜਿਵੇਂ ਹਲਕਾ ਨਿਹਾਲ ਸਿੰਘ ਵਾਲਾ, ਹਲਕਾ ਜਗਰਾਉਂ, ਹਲਕਾ moga, ਹਲਕਾ ਦਾਖਾ, ਹਲਕਾ ਮਹਿਲ ਕਲਾਂ, ਹਲਕਾ ਭਦੌੜ, ਇਹ ਸਾਰੇ ਹਲਕਿਆਂ ਦੇ ਵਿੱਚ ਪਾਤਸ਼ਾਹ ਦੀ ਮਿਹਰ ਦੇ ਨਾਲ ਬਾਪੂ ਜੀ ਨੂੰ ਪਿਆਰ ਕਰਨ ਵਾਲੇ ਮੇਰੇ ਦੋਸਤ ਮਿੱਤਰ ਬੜੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਆਈਏ, ਉਹਨਾਂ ਦੀ ਗੱਲ ਸੁਣੀਏ ਤੇ ਆਮ ਲੋਕਾਂ ਦੀਆਂ ਜੇ ਕੋਈ ਸਮੱਸਿਆਵਾਂ ਸਾਡੇ ਗਿਆਨ ਹੱਲ ਹੁੰਦੀਆਂ ਤੇ ਅਸੀਂ ਹਰ ਹਲਕੇ 'ਚ ਜਾਵਾਂਗੇ।
ਪੰਜਾਬ ਸਰਕਾਰ ਦੀ ਜੇ ਗੱਲ ਕੀਤੀ ਜਾਵੇ, ਜਿਵੇਂ ਪਿਛਲੇ ਦਿਨੀ ਲੈਂਡ ਪੂਲਿੰਗ ਨੂੰ ਲੈ ਕੇ ਫੈਸਲੇ ਤੋਂ ਜਿਹੜਾ ਉਹਨਾਂ ਨੂੰ ਬੈਕਫੁੱਟ ਕਰਨਾ ਪਿਆ, ਵਾਰ-ਵਾਰ ਸਰਕਾਰ ਆਪਣੇ ਫੈਸਲਿਆਂ ਤੋਂ ਜਿਹੜੀ ਪਿੱਛੇ ਹਟਦੀ ਹੈ, ਅਹ ਕਿਵੇਂ ਲੱਗਦਾ ਹੈ ਸਰਕਾਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਅੱਗੇ ਸਾਹਮਣੇ ਆ ਰਹੀਆਂ, ਅਹ ਲੋਕਾਂ ਦਾ ਜਿਹੜਾ ਅਹ ਕਿਹੋ ਜਿਹਾ ਪ੍ਰਭਾਵ ਹੈ? ਤੁਸੀਂ ਲਗਾਤਾਰ ਲੋਕਾਂ ਨੂੰ ਮਿਲ ਰਹੇ ਹੋ, ਸਰਕਾਰ ਦੇ ਕੰਮਾਂ ਤੋਂ ਕਿੰਨੇ ਕੁ ਖੁਸ਼ ਹੈ, ਕਿੰਨੇ ਕੁ ਨਾਰਾਜ਼ ਹੈ ਲੋਕ, ਅਹ ਕੀ ਮਹਿਸੂਸ ਕੀਤਾ ਹੈ?
ਅਣਜਾਣ ਲੋਕਾਂ ਦੇ ਹੱਥ ਵਾਗਡੋਰ ਹੈ, ਔਰ ਜੇ ਪੰਜਾਬ ਦੇ ਜੰਮਿਆ ਜਾਇਆਂ ਦੇ ਹੱਥ ਵਾਗਡੋਰ ਹੋਵੇ ਫਿਰ ਵੀ ਅਸੀਂ ਮੰਨੀਏ ਕਿ ਹਾਂ ਪੰਜਾਬ ਦਾ ਕੋਈ ਭਲਾ ਸੋਚਣਗੇ। ਪੰਜਾਬ ਦੇ ਜੰਮੇ ਜਾਇਆਂ ਦੇ ਹੱਥ ਤਾਂ ਵਾਗਡੋਰ ਹੈ ਹੀ ਨਹੀਂ। ਆਪਾਂ ਦੇਖਦੇ ਹਾਂ ਲੈਂਡ ਪੂਲਿੰਗ ਨੀਤੀ, ਜਦੋਂ ਇਹ ਨੀਤੀ ਲਿਆਂਦੀ ਜਾ ਰਹੀ ਸੀ ਤਾਂ ਉਸ ਵੇਲੇ ਭਗਵੰਤ ਮਾਨ ਦੀਆਂ ਪਾਵਰਾਂ ਖੋਹ ਕੇ ਦਿੱਲੀ ਤੋਂ ਆਏ ਹੋਏ ਬੰਦਿਆਂ ਨੂੰ ਦਿੱਤੀਆਂ, ਚੀਫ ਸੈਕਟਰੀ ਨੂੰ ਪਾਵਰਾਂ ਦਿੱਤੀਆਂ। ਸਾਰੇ ਅਹੁਦਿਆਂ ਦੇ ਤਾਂ ਪੰਜਾਬ ਦਿਆਂ ਦੇ ਉੱਤੇ ਦਿੱਲੀ ਤੋਂ ਆਏ ਹੋਏ ਲੋਕ ਜਿਹੜੇ ਹਾਰੇ ਹੰਭੇ, ਨਿਕੰਮੇ, ਨਕਾਰੇ, ਜਿਹੜੇ ਸ਼ਰਾਬ ਦੇ ਕੇਸਾਂ ਦੇ ਵਿੱਚ ਅੰਦਰ, ਉਹ ਆ ਕੇ ਤਾਂ ਦਿਸ਼ਾ ਨਿਰਦੇਸ਼ ਦੇ ਰਹੇ ਆ। ਕੀ ਦਿਸ਼ਾ ਨਿਰਦੇਸ਼ ਦੇ ਰਹੇ ਆ? ਕਿ ਸ਼ਾਮ ਦਾਮ ਦੰਡ ਭੇਦ, ਝੂਠ ਸੱਚ, ਲੜਾਈ ਝਗੜਾ, ਕਹਿੰਦੇ ਜੋ ਮਰਜ਼ੀ ਕਰਨਾ ਪਵੇ, ਸਰਕਾਰ ਬਣਾਉਣੀ ਆ। ਉਹ ਭਾਈ ਕੰਮ ਕਰੋ ਲੋਕਾਂ ਦੇ, ਇਹ ਚੀਜ਼ਾਂ ਕਰਨ ਦੀ ਲੋੜ ਹੀ ਨਹੀਂ ਪੈਣੀ। ਆ ਜਿਹੜਾ ਤੁਸੀਂ ਸ਼ਾਮ ਦਾਮ ਦੰਡ ਭੇਦ ਦੀਆਂ ਗੱਲਾਂ ਕਰਦੇ ਹੋ, ਜਿਹੜੀਆਂ ਇਹ ਨੀਤੀ ਅਪਣਾਉਣ ਨੂੰ ਫਿਰਦੇ ਹੋ, ਪੰਜਾਬ 'ਚ ਭਰਾ ਮਾਰੂ ਜੰਗ ਪਹਿਲਾਂ ਵੀ ਤੁਸੀਂ ਕੀਤੀ ਸੀ। ਪਹਿਲਾਂ ਵੀ ਤੁਸੀਂ ਮਜੀਠੀਏ ਦੇ ਖਿਲਾਫ ਪਿੰਡਾਂ 'ਚ ਪੋਸਟਰ ਲਵਾਏ ਸੀ ਕਿ ਮਜੀਠੀਆ ਚੋਰ ਆ, ਸਿਰੇ ਦਾ ਤਸਕਰ ਆ, ਨਸ਼ੇ ਦਾ ਤਸਕਰ ਹੈ। ਇੱਕ ਵਾਰ ਨਹੀਂ ਸੌ ਵਾਰ ਕਹੂੰਗਾ, ਇਹੋ ਜਿਹੇ ਪੋਸਟਰ ਲਵਾਏ ਸੀ। ਫਿਰ ਜਦੋਂ ਉਹਨੇ ਡੈਫਾਮੇਸ਼ਨ ਪਾਈ, ਮਾਨਹਾਨੀ ਦਾ ਕੇਸ ਕੀਤਾ, ਫਿਰ ਤੁਸੀਂ ਕੇਜਰੀਵਾਲ ਲੰਮਾ ਪੈ ਕੇ ਉਹ ਤੋਂ ਮਾਫੀ ਮੰਗ ਗਿਆ। ਪੰਜਾਬ ਦੇ ਭਾਈਚਾਰੇ ਨੂੰ ਖਰਾਬ ਨਹੀਂ ਕਰ ਸਕਦੇ। ਪੰਜਾਬ ਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ ਇਸ ਧਰਤੀ ਦੇ ਵਸਿੰਦੇ, ਇਸ ਧਰਤੀ ਦੇ ਜੰਮਪਲ ਜਾਤ ਪਾਤ ਤੇ ਧਰਮਾਂ ਦੇ ਛੜਯੰਤਰ ਤੋਂ ਪਾਸੇ ਹੋ ਕੇ ਵਿਚਰਦੇ ਆ। ਤੁਸੀਂ ਇੱਥੇ ਇਹ ਚਲਾਉਣ ਦੀ ਕੋਸ਼ਿਸ਼ ਨਾ ਕਰੋ। ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ। ਆ ਤੁਹਾਡੇ ਸਾਹਮਣੇ ਬੀਬੀਆਂ ਨੂੰ ਪੁੱਛਿਆ ਸੀ, ਉਹੀ ਕੈਪਟਨ ਅਮਰਿੰਦਰ ਸਿੰਘ ਵਾਂਗੂ ਘਰ ਘਰ ਨੌਕਰੀ, ਤੇ ਉਹੀ ਬੀਬੀਆਂ ਨੂੰ ਪੁੱਛਿਆ ਵੀ ਹਾਂ ਇੱਕ ਇੱਕ ਹਜ਼ਾਰ ਰੁਪਈਆ ਆ ਗਿਆ ਕੋਈ। ਜਿਵੇਂ ਬਾਦਲਾਂ ਨੇ ਲੈਪਟਾਪ ਦੀ ਗੱਲ ਕੀਤੀ ਸੀ, ਅੱਜ ਤੱਕ ਬੱਚੇ ਬਾਦਲਾਂ ਦਾ ਲੈਪਟਾਪ ਉਡੀਕੀ ਜਾਂਦੇ ਆ, ਉਸੇ ਤਰ੍ਹਾਂ ਕੈਪਟਨ ਦੀਆਂ ਨੌਕਰੀਆਂ ਉਡੀਕਦੇ, ਉਸੇ ਤਰ੍ਹਾਂ ਹੁਣ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਕਿਹਾ ਸੀ ਬੀਬੀਆਂ ਨੂੰ ਦੇਵਾਂਗੇ ਹਰ ਮਹੀਨੇ, ਉਹਨੂੰ ਉਡੀਕੀ ਜਾਂਦੇ। ਹੁਣ ਤਾਂ ਪਿੰਡਾਂ ਦੇ ਲੋਕ ਆ ਬਾਘੇ ਪੁਰਾਣੇ ਦੇ ਐਮਐਲਏ ਨੂੰ ਸਵਾਲ ਪੁੱਛ ਰਹੀ ਸੀ ਭੈਣ ਇੱਕ ਸਾਡੀ ਸੰਗਤ ਦੇ ਵਿੱਚ ਬੈਠੀ, ਤੇ ਉਹਨੂੰ ਜਵਾਬ ਨਹੀਂ ਆਇਆ। ਇਸ ਤਰ੍ਹਾਂ ਪਿੰਡਾਂ 'ਚ ਲੋਕ ਘੇਰਨਗੇ ਇਹਨਾਂ ਨੂੰ, ਲੋਕ ਇਹਨਾਂ ਨੂੰ ਸਵਾਲ ਪੁੱਛਣਗੇ। ਇਹ ਕਹਿੰਦੇ ਸੀ ਨਾ ਸਵਾਲ ਕਰਿਆ ਕਰੋ, ਸਵਾਲ ਕਰਨ ਵਾਲਿਆਂ ਨੂੰ ਜਾਂ ਤਾਂ ਜੇਲ੍ਹ ਭੇਜਣਗੇ ਜਾਂ ਪਰਚਾ ਦਰਜ ਕਰਨਗੇ ਜਾਂ ਇਹਨਾਂ ਦੇ ਖਿਲਾਫ ਜਿਹੜਾ ਬੋਲੂ। ਇੰਨੀ ਤਾਂ ਹਨੇਰਗਰਦੀ ਅੰਗਰੇਜ਼ਾਂ ਵੇਲੇ ਵੀ ਹੈ ਨਹੀਂ ਸੀ, ਇੰਨੀ ਕੁ ਛੁੱਟ ਤਾਂ ਉਹਨਾਂ ਨੇ ਦਿੱਤੀ ਸੀ, ਖੁੱਲ੍ਹੀ ਛੁੱਟੀ ਵੀ ਹਾਂ ਤੁਸੀਂ ਬੋਲ ਸਕਦੇ ਹੋ, ਤੇ ਤੁਸੀਂ ਤਾਂ ਅੰਗਰੇਜ਼ਾਂ ਤੋਂ ਵੀ ਗਾਂਹ ਲੰਘ ਗਿਆ ਆਮ ਆਦਮੀ ਪਾਰਟੀ ਵਾਲਿਓ। ਸੋ ਕੋਈ ਪੰਜਾਬ ਦੇ ਹਾਲਾਤ ਕਿਸੇ ਪਾਸਿਓਂ ਸੁਖਾਵੇਂ ਨਜ਼ਰ ਨਹੀਂ ਆ ਰਹੇ। ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਕਾਨੂੰਨ ਦੀ ਗੱਲ ਕਰਦੇ ਆ, ਨਸ਼ੇ ਦੀ ਗੱਲ ਕਰ ਲਓ। ਜੇ ਇਹਨਾਂ ਨੂੰ ਕਹਿ ਦਈਏ ਨਸ਼ੇ ਦੀ ਗੱਲ ਆ, ਕਹਿਣਗੇ ਜੀ ਪਹਿਲਾਂ ਹੀ ਬਹੁਤ ਸੀ। ਹਾਂਜੀ ਪਹਿਲਾਂ ਸੀਗਾ, ਕੌਣ ਮੁੱਕਰਦਾ? ਅਕਾਲੀਆਂ ਵੇਲੇ ਵੀ ਸੀ, ਕੈਪਟਨ ਵੇਲੇ ਵੀ ਸੀ, ਸਭ ਕਹਿੰਦੇ ਹੈਗਾ ਸੀ। ਪਰ ਤੁਸੀਂ ਕਿਹਾ ਸੀ ਚੌਵੀ ਘੰਟਿਆਂ 'ਚ ਬੰਦ ਕਰ ਦਿਆਂਗੇ, ਤੁਸੀਂ ਕਿਹਾ ਸੀ ਚੌਵੀ ਘੰਟਿਆਂ 'ਚ ਬੇਅਦਬੀ ਦਾ ਇਨਸਾਫ ਦੇਵਾਂਗੇ, ਦੱਸੋ ਕਿੱਥੇ ਇਨਸਾਫ? ਉਹੀ ਦੋਸ਼ੀ ਲਗਾਤਾਰ ਜ਼ਮਾਨਤਾਂ ਤੇ ਆ ਰਹੇ ਆ, ਲਗਾਤਾਰ ਪਰੋਲ ਮਿਲੀ ਜਾਂਦੀ ਹੈ ਉਹਨਾਂ ਨੂੰ, ਛੁੱਟੀਆਂ ਮਿਲ ਜਾਂਦੀਆਂ।
ਪਰ ਸਰਕਾਰ ਦਾ ਕਹਿਣਾ ਹੈ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਅਸੀਂ ਮੁਹਿੰਮ ਚਲਾਈ ਹੈ ਔਰ ਮਜੀਠੀਆ ਸਾਹਿਬ ਤੇ ਜਿਹੜੀ ਕਾਰਵਾਈ ਕੀਤੀ ਗਈ ਹੈ ਉਸ ਨੂੰ ਵੀ ਸਰਕਾਰ ਪ੍ਰਚਾਰ ਰਹੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜਾ ਵੱਡੇ ਸਮਗਲਰਾਂ ਨੂੰ ਕਾਬੂ ਕੀਤਾ ਹੈ ਔਰ ਮਜੀਠੀਆ ਸਾਹਿਬ ਤੇ ਕਾਰਵਾਈ ਕੀਤੀ ਹੈ।
ਕਿੱਥੇ ਆ?
ਇਸ ਨੂੰ ਕਿਵੇਂ ਦੇਖਦੇ ਹੋ?
ਤੇ ਹੁਣ ਨਸ਼ਾ ਬੰਦ ਹੋ ਗਿਆ ਮਜੀਠੀਆ ਜੇਲ੍ਹ 'ਚ? ਇਹ ਸਵਾਲ ਪੁੱਛੋ, ਦੱਸੋ ਜੀ ਤੁਹਾਡੇ ਪਿੰਡ ਨਸ਼ਾ ਬੰਦ ਹੋ ਗਿਆ?
ਨਹੀਂ, ਉਹ ਵੀ ਉਵੇਂ ਚੱਲਦਾ।
ਆਪਾਂ ਇਹਨਾਂ ਪਿੰਡਾਂ ਨੂੰ ਪੁੱਛੋ। ਹਾਂਜੀ, ਨਸ਼ਾ ਵਧਿਆ ਕਿ ਘਟਿਆ?
ਵਧੇ ਹੀ ਜੀ, ਚਾਰ ਪੰਜ ਮੁੰਡਿਆਂ ਦੇ ਪਰਚੇ ਹੋਏ ਆ।
ਪਹਿਲਾਂ ਨਾਲੋਂ ਵਧਿਆ।
ਹਾਂਜੀ, ਵਧੇ ਹੀ ਆ।
ਦੇਖੋ ਤੁਹਾਡੇ ਸਾਹਮਣੇ ਆਮ ਲੋਕਾਂ ਦੀ ਗੱਲ ਹੈ। ਦੱਸੋ ਨੌਜਵਾਨੋ, ਤੁਹਾਨੂੰ ਪਤਾ ਵਧਿਆ ਕਿ ਘਟਿਆ ਨਸ਼ਾ ਪਹਿਲਾਂ ਨਾਲੋਂ?
ਵਧੀਆ ਜੀ, ਵਧੀਆ। ਬਹੁਤ ਜ਼ਿਆਦਾ ਵਧੀਆ ਜੀ।
ਰਿਸ਼ਵਤ ਵੀ ਵੱਧ ਗਈ ਆ। ਹੁਣ ਇਹ ਮੇਰੀ ਆਵਾਜ਼ ਨਹੀਂ ਨਾ, ਤੁਸੀਂ ਸਵਾਲ ਪੁੱਛਿਆ, ਮੈਂ ਤਾਂ ਨਾ ਇਹਨਾਂ ਨੂੰ ਇਹ ਤਾਂ ਨਹੀਂ ਤੁਸੀਂ ਕਹਿ ਸਕਦੇ ਮੈਂ ਇਹਨਾਂ ਨੂੰ ਸਿਖਾਤਾ। ਸਾਹਮਣੇ ਖੜੇ ਨੇ ਮੇਰੇ ਭਰਾ, ਇਹ ਪਿੰਡਾਂ ਦੇ ਲੋਕ ਨੇ, ਇਹ ਦੁਖੀ ਨੇ ਇਸ ਗੱਲ ਤੋਂ। ਮੈਂ ਪਿੰਡਾਂ 'ਚ ਤੁਸੀਂ ਕਹਿੰਦੇ ਨੇ ਮੀਟਿੰਗਾਂ ਕਰਦੇ ਹੋ, ਮਨਪ੍ਰੀਤ ਨੇ ਸਵਾਲ ਪੁੱਛਿਆ ਕਿ ਤੁਸੀਂ ਬਾਘੇ ਪੁਰਾਣੇ ਹਲਕੇ ਦੇ ਪਿੰਡਾਂ 'ਚ, ਜਦੋਂ ਮੈਂ ਬੀਬੀਆਂ ਨੂੰ ਮਿਲਦਾ ਨਾ ਉੱਥੇ, ਤੇ ਬੀਬੀਆਂ ਦੀ ਇੱਕੋ ਮੰਗ ਹੁੰਦੀ ਆ, ਤਕਲੀਫ 'ਚ ਨੇ ਕਿ ਪੁੱਤ ਨਸ਼ਾ ਬੰਦ ਕਰਾ ਦਿਓ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਮਤਲਬ ਹੁਣ ਲੋਕ ਰੁਜ਼ਗਾਰ ਨੌਕਰੀਆਂ ਮੰਗਣੋਂ ਹੀ ਹਟ ਗਏ। ਹੁਣ ਲੋਕਾਂ ਦੀ ਸਿਰਫ ਇੱਕੋ ਮੰਗ ਆ ਕਿ ਨਸ਼ਾ ਬੰਦ ਹੋ ਜੇ, ਸਾਡੇ ਪਿੰਡੋਂ ਨਸ਼ਾ ਬੰਦ ਹੋ ਜੇ। ਕਿਉਂ ਯਾਰ ਸਰਕਾਰ ਦੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡੇ ਸਰਕਾਰ ਦੇ ਅਹੁਦੇਦਾਰ ਆ,
ਜਿਨ੍ਹਾਂ ਨੇ ਕਮਾਈ ਬਣਾ ਲਈ। ਹਾਂਜੀ। ਨਹੀਂ, ਚਿੱਟੇ ਤੋਂ ਬਿਨਾਂ ਹੋਰ ਕਿਸੇ ਤੋਂ ਬਿਨਾਂ ਪੈਸੇ ਬਣਦੇ ਨਹੀਂ, ਪਹਿਲੇ ਚਿੱਟੇ ਦੇ ਪੈਸੇ ਬਣਦੇ ਆ।
ਕਮਾਈ ਕਮਾਈ ਦਾ ਸਾਧਨ ਬਣਾ ਲਿਆ। ਬਾਪੂ ਕਹਿੰਦਾ ਦੇਖੋ ਚਿੱਟਾ ਵੇਚਣਾ, ਦੇਖੋ ਇਹ ਤਰਾਸਦੀ ਬਣ ਗਈ ਆ ਪੰਜਾਬ ਦੀ ਉਹ ਧਰਤੀ ਜਿਹਨੂੰ ਗੁਰੂਆਂ ਦੀ ਧਰਤੀ, ਪੀਰਾਂ ਦੀ, ਪੈਗੰਬਰਾਂ ਦੀ ਧਰਤੀ ਕਿਹਾ ਜਾਂਦਾ, ਤੇ ਉਸ ਧਰਤੀ ਦੇ ਉੱਤੇ ਅਮਲੀ ਨਸ਼ੇੜੀ ਰਾਜ ਕਰੀ ਜਾਂਦੇ ਆ।
ਕਮਾਈ ਦਾ ਸਾਧ ਬਣਾ ਲਿਆ।
ਕਿੱਡੀ ਵੱਡੀ ਤਰਾਸਦੀ ਆ ਸਾਡੇ ਪੰਜਾਬੀਆਂ ਵਾਸਤੇ। ਅਸੀਂ ਗਦਰੀ ਬਾਬੇ ਪੈਦਾ ਕੀਤੇ, ਅਸੀਂ ਸੂਰਮੇ ਯੋਧੇ ਊਧਮ ਭਗਤ ਸਰਾਭੇ ਪੈਦਾ ਕੀਤੇ, ਤੇ ਅੱਜ ਸਾਡੇ ਤੇ ਰਾਜ ਕੌਣ ਕਰ ਰਿਹਾ? ਸ਼ਰਾਬਾਂ ਪੀਣ ਵਾਲੇ, ਨਸ਼ਾ ਕਰਨ ਵਾਲੇ ਅਮਲੀ। ਇਹ ਇਹ ਤਾਂ ਨਹੀਂ ਚਿਤਵਿਆ ਅਸੀਂ ਪੰਜਾਬ ਦੇ ਲੋਕਾਂ ਨੇ ਕਿ ਇਹ ਬਦਲਾਅ ਆਊਗਾ। ਹਾਲਾਤ ਪੰਜਾਬ ਦੇ ਦਿਨੋਂ ਦਿਨ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ। ਕਿਸੇ ਦਾ ਧਿਆਨ ਨਹੀਂ, ਸਿਰਫ ਤੇ ਸਿਰਫ ਸਰਪੰਚੀਆਂ ਜਿੱਤ ਲਈਏ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਵੱਲ ਧਿਆਨ ਹੈ, ਬਾਈ ਇਲੈਕਸ਼ਨ ਆ ਉਹ ਕਿਵੇਂ ਜਿੱਤਣਾ ਇਹਦੇ 'ਚ ਧਿਆਨ ਹੈ। ਕੰਮ ਵੱਲ, ਕਾਨੂੰਨ ਵਿਵਸਥਾ ਵੱਲ, ਲੋਕਾਂ ਦੀ ਸੁਰੱਖਿਆ ਵੱਲ, ਜਾਂ ਨਸ਼ੇ ਬੰਦ ਕਰਾਉਣ ਵੱਲ, ਜਾਂ ਗੁਰੂ ਸਾਹਿਬ ਦੀ ਬੇਅਦਬੀ, ਜਾਂ ਨੌਜਵਾਨਾਂ ਨੂੰ ਰੁਜ਼ਗਾਰ, ਇੱਧਰ ਧਿਆਨ ਹੀ ਹੈ ਨਹੀਂ।
ਕਿੰਨੇ ਫੜੇ ਗਏ? ਪੁਲਿਸ ਵਾਲੇ ਤਾਂ ਵੇਚੀ ਜਾਂਦੇ ਆ, ਪੁਲਿਸ ਵੇਚੀ ਜਾਂਦੀ ਆ, ਉਹਨਾਂ ਨੇ ਛਡਾਉਣੇ ਸੀ ਉਹੀ ਵੇਚੀ ਜਾਂਦੇ ਆ।
ਚੋਰਾਂ ਦਾ ਤੇ ਬਾਪੂ ਜੀ ਕਹਿੰਦੇ ਜਿਨ੍ਹਾਂ ਨੇ ਛਡਾਉਣੇ ਸੀ ਉਹੀ ਵੇਚਦੇ ਆ। ਚੋਰਾਂ ਦਾ ਤੇ ਕੰਮ ਹੀ ਲੁੱਟਣਾ ਖੋਹਣਾ ਏ, ਲੁੱਟ ਲੈਣ ਪਹਿਰੇਦਾਰ, ਦੱਸੋ ਪਿੱਛੇ ਕੀ ਬਚਦਾ। ਪਹਿਰੇਦਾਰ ਲੁੱਟਣ ਲੱਗੇ ਹੋਏ ਆ, ਜਿਨ੍ਹਾਂ ਨੂੰ ਪਹਿਰੇਦਾਰੀ ਦਿੱਤੀ ਸੀ, ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ, ਚੌਂਕੀਦਾਰੀ ਦਿੱਤੀ ਸੀ ਪੰਜਾਬ ਦੇ ਲੋਕਾਂ ਨੇ ਕਿ ਚੌਂਕੀਦਾਰ ਬਣ ਕੇ ਪੰਜਾਬ ਦਾ ਕੰਮ ਕਰੋ। ਇਹ ਤਾਂ ਕੋਈ ਪੰਜਾਬ ਨੂੰ ਪਿਆਰ ਕਰਨ ਵਾਲਾ, ਪੰਜਾਬ ਦੀ ਮਿੱਟੀ ਦਾ ਜੰਮਿਆ ਜਾਇਆ ਕੋਈ ਪੰਜਾਬੀ ਪੁੱਤ ਉੱਠ ਕੇ ਆਊਗਾ, ਪਾਤਸ਼ਾਹ ਦੀ ਜਿਹਦੇ ਤੇ ਰਹਿਮਤ ਹੋਊ, ਉਹੀ ਸਾਡੇ ਪੰਜਾਬ ਨੂੰ ਬਚਾ ਸਕਦਾ। ਜਿਹੜੇ ਚੋਰ ਠੱਗ ਆ ਉਹ ਤਾਂ ਆਪਦੀਆਂ ਚੋਰੀਆਂ ਬਚਾਉਣਗੇ। ਉਹ ਆਪਦੀਆਂ ਚੋਰੀਆਂ ਬਚਾਉਣ ਕਰਕੇ ਉਹਨਾਂ ਨੇ ਕੇਂਦਰ ਦੇ ਮੂਹਰੇ ਬੋਲ ਨਹੀਂ ਸਕਦੇ। ਕੇਂਦਰ ਦੇ ਮੂਹਰੇ ਉਹੀ ਅੜੂਗਾ, ਉਹੀ ਖੜੂਗਾ ਜਿਹੜਾ ਸੱਚਾ ਹੋਊਗਾ, ਜਿਹੜਾ ਸੱਚ ਦੇ ਨਾਲ ਖੜਾ।
ਤੇ ਪੁਲਿਸ ਦਾ ਡਰ ਹੁੰਦਾ ਨਹੀਂ, ਜੇ ਫੜ ਗਏ ਚਿੱਤਰ ਲਾਲ ਕਰ ਦੇਣੀ ਕੁੱਟ ਕੁੱਟ ਕੇ, ਉਹੀ ਵੇਚੀ ਜਾਂਦੇ, ਚਿੱਤਰ ਲਾਲ ਕਿਹਦੇ ਹੋਣਗੇ?
ਡਾਕਟਰ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਨੇੜੇ ਆ ਰਹੀਆਂ, ਕਿਵੇਂ ਲੱਗਦਾ ਤੁਹਾਨੂੰ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਇਹਨੂੰ ਸੈਮੀਫਾਈਨਲ ਕਹਿ ਸਕਦੇ ਹਾਂ, ਕਿਹੋ ਜਿਹੀ ਕਾਰਗੁਜ਼ਾਰੀ ਦੇਖਣ ਨੂੰ ਮਿਲ ਸਕਦੀ ਹੈ?
ਨਹੀਂ ਦੇਖੋ, ਜਿਵੇਂ ਇਹਨੂੰ ਕੋਈ ਇਹਨਾਂ ਚੋਣਾਂ ਨੂੰ ਕਿਸੇ ਸੈਮੀਫਾਈਨਲ, ਫਾਈਨਲ, ਕੁਆਟਰ ਫਾਈਨਲ ਵਜੋਂ ਨਹੀਂ ਵੇਖਿਆ ਜਾਣਾ ਚਾਹੀਦਾ, ਕਿਉਂਕਿ ਇਹ ਚੋਣਾਂ ਸਰਕਾਰ ਨੇ ਲੁੱਟਣੀਆਂ ਏ। ਜਿਵੇਂ ਇਹਨਾਂ ਨੇ ਸਰਪੰਚੀਆਂ ਲੁੱਟੀਆਂ ਏ, ਜਿਵੇਂ ਇਹਨਾਂ ਨੇ ਜਿਮਨੀ ਚੋਣਾਂ ਲੁੱਟੀਆਂ ਨੇ। ਆਹ ਲੁਧਿਆਣੇ ਵਾਲੀ ਜਿਮਨੀ ਚੋਣ ਹੋਈ ਆ, ਇੰਡਸਟਰੀਲਿਸਟ ਨੂੰ ਜਿਤਾਇਆ ਇੱਕ ਨੂੰ ਉੱਥੋਂ ਲੁਧਿਆਣੇ ਵੈਸਟ ਦੀ ਚੋਣ ਵਿੱਚ।
ਤੇ ਉਹ ਕਿਵੇਂ ਜਿਤਾਇਆ ਆ ਸਭ ਨੂੰ ਪਤਾ ਹੈ। ਰੋਜ਼ ਕਿੰਨੇ ਬੰਦੇ ਆਪਾਂ, ਰੋਜ਼ ਕਿੰਨਾ ਨਸ਼ਾ, ਕਿੰਨਾ ਰਾਸ਼ਨ, ਕਿੰਨੇ ਕੱਪੜੇ, ਲੋਕਾਂ ਨੂੰ ਲਾਲਚ। ਸਰਕਾਰ ਕੰਮ ਕਰੇ, ਸਰਕਾਰ ਨੂੰ ਲੋੜ ਕੀ ਆ ਲੋਕਾਂ ਨੂੰ ਲਾਲਚ ਦੇਣ ਦੀ, ਪੈਸੇ ਦੇਣ ਦੀ ਲੋੜ ਕੀ ਆ? ਇਹ ਤਾਂ ਕਹਿੰਦੇ ਸੀ ਅਸੀਂ ਵੋਟਾਂ ਮੰਗਣ ਆਵਾਂਗੇ, ਕੰਮ ਇੰਨਾ ਕਰਾਂਗੇ, ਤੇ ਵੋਟਾਂ ਮੰਗਣ ਨਾਲ ਤਰਲੇ ਕਰਦੇ ਫਿਰਦੇ ਆ, ਲੋਕ ਵੋਟਾਂ ਪਾ ਕੇ ਰਾਜੀ ਨਹੀਂ। ਸੋ ਇਹਨਾਂ ਚੋਣਾਂ ਦਾ ਕੋਈ ਮੈਨੂੰ ਨਹੀਂ ਲੱਗਦਾ ਮਾਇਨਾ ਹੋਊਗਾ, ਇਹ ਤਾਂ ਸਰਕਾਰ ਨੇ ਲੁੱਟਣੀਆਂ ਏ। ਅੱਗੇ ਆਪਾਂ ਸਰਪੰਚੀਆਂ, ਨਗਰ ਪੰਚਾਇਤ ਦੀਆਂ ਚੋਣਾਂ, ਨਗਰ ਕੌਂਸਲਾਂ ਦੀਆਂ ਚੋਣਾਂ, ਮਹਾਨਗਰਾਂ ਦੇ ਵਿੱਚ ਕੌਂਸਲਰਾਂ ਦੀਆਂ ਚੋਣਾਂ ਲੁੱਟਦੀਆਂ ਦੇਖੀਆਂ।
ਪਰ ਦੂਜੀਆਂ ਪਾਰਟੀਆਂ ਵੀ ਤਾਂ ਧੱਕਾ ਕਰਦੀਆਂ ਰਹੀਆਂ ਇਹਨਾਂ ਚੋਣਾਂ ਦੇ ਵਿੱਚ ਜੀ।
ਮੈਂ ਜੇ ਕੋਈ ਕਰਦਾ ਰਿਹਾ ਤਾਂ ਕੋਈ ਗੱਲ ਨਹੀਂ, ਤੇ ਸਾਹਮਣੇ ਹੀ ਆ, ਪਤਾ ਹੀ ਆ। ਫਿਰ ਬਦਲਾਅ ਕਿੱਥੇ ਆ? ਤੁਸੀਂ ਕਹਿੰਦੇ ਸੀ ਅਸੀਂ ਇਹ ਚੀਜ਼ਾਂ ਖਤਮ ਕਰਾਂਗੇ ਨਾ, ਦੂਜੀਆਂ ਪਾਰਟੀਆਂ ਨੂੰ ਤੁਸੀਂ ਜਿਵੇਂ ਤੁਸੀਂ ਵੀ ਇਹ ਕਾਊਂਟਰ ਸਵਾਲ ਇਸ ਤਰ੍ਹਾਂ ਕਰਤਾ ਜਿਵੇਂ ਆਮ ਆਦਮੀ ਪਾਰਟੀ ਦੇ ਕਿਸੇ ਵਰਕਰ ਨੂੰ ਕਹੀਏ ਵੀ ਤੁਸੀਂ ਧੱਕਾ ਕੀਤਾ, ਉਹ ਕਹਿਣਗੇ ਪਹਿਲਾਂ ਵਾਲੇ ਵੀ ਕਰਦੇ ਰਹੇ ਆ। ਬਈ ਤੁਹਾਨੂੰ ਕਿਉਂ ਲਿਆਂਦਾ ਲੋਕਾਂ ਨੇ? ਤੁਹਾਨੂੰ ਉਹ ਚੀਜ਼ਾਂ ਬਦਲਣ ਵਾਸਤੇ ਲਿਆਂਦਾ।
ਫਿਰ ਤਾਂ ਉਹਨਾਂ ਵਰਗੇ ਹੋ ਗਏ ਸਾਰੇ, ਉਹੀ ਇੱਕ ਹੋ ਗਏ।
ਤੁਸੀਂ ਹਾਂ ਫਿਰ ਰਲ ਕੇ ਤੁਸੀਂ ਇਹ ਨਾ ਨਾ ਕਹੋ ਫਿਰ ਅਸੀਂ ਬਦਲਾਅ ਲੈ ਕੇ ਆਵਾਂਗੇ।
ਫਿਰ
ਤੁਸੀਂ ਬਦਲਾਅ ਲਿਆਉਣ ਕਰਕੇ ਤੁਹਾਨੂੰ ਲੋਕਾਂ ਨੇ ਚੁਣਿਆ ਸੀ ਕਿ ਸ਼ਾਇਦ ਖੌਰੇ ਫਰਕ ਪੈ ਜਾਊਗਾ, ਪਰ ਮੁੰਗੇਰੀ ਲਾਲ ਦੇ ਹਸੀਨ ਸੁਪਨੇ ਸੀ ਉਹ ਬਸ ਮਿੱਠੂ ਰਾਮ ਦੇ ਆਂਡੇ ਟੁੱਟ ਗਏ।
ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਆ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਹਾਂ, ਵਧੀਆ ਗੱਲ ਹੈ। ਉੱਥੇ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਮੈਂ ਤਾਂ ਕਹਿੰਦਾ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦਾ ਜਿਹੜਾ ਵਾਰਸ ਆ ਸਾਡਾ ਯੋਧਾ ਭਾਈ ਜਸਵੰਤ ਸਿੰਘ ਖਾਲੜਾ ਤੇ ਸਾਡੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਉੱਥੋਂ ਜ਼ਰੂਰ ਚੋਣ ਲੜਨੀ ਚਾਹੀਦੀ ਆ, ਤਾਂ ਕਿ ਉਹ ਵਿਧਾਨ ਸਭਾ 'ਚ ਜਾ ਕੇ ਉਸ ਫਸੀਲ ਤੇ ਖੜ੍ਹ ਕੇ, ਉਸ ਜਗ੍ਹਾ ਤੇ ਖੜ੍ਹ ਕੇ ਉਹਨਾਂ ਪੱਚੀ ਹਜ਼ਾਰ ਲਾਸ਼ਾਂ ਦਾ ਇਹਨਾਂ ਸਾਰੇ ਸਿਆਸਤਦਾਨਾਂ ਤੋਂ ਜਿੰਨੀਆਂ ਪਾਰਟੀਆਂ ਦੇ ਉੱਥੇ ਅੰਦਰ ਹੋਣਗੇ ਉਹਦਾ ਹਿਸਾਬ ਮੰਗਣ, ਉਸ ਪੱਚੀ ਹਜ਼ਾਰ ਲਾਸ਼ਾਂ ਦੇ ਵਾਰਸ ਦੀ ਕਤਲ ਦੀ ਜਾਂਚ ਮੰਗਣ, ਸਜ਼ਾਵਾਂ ਮੰਗਣ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ ਹੈ ਉਸ ਕਾਲੇ ਦੌਰ ਦੌਰਾਨ। ਲੜਨਾ ਚਾਹੀਦਾ, ਬੇਸ਼ੱਕ ਉਹਨਾਂ ਨੇ ਜਵਾਬ ਦਿੱਤਾ ਹੈ, ਇਹ ਇੱਕ ਮੌਕਾ ਹੈ। ਮਾਝੇ ਦੇ ਲੋਕ ਮਨ ਬਣਾਈ ਬੈਠੇ ਆ, ਦੁਬਾਰਾ ਪਿਛਲੀ ਗਲਤੀ ਨਹੀਂ ਦੁਹਰਾਉਣਗੇ। ਜਿਵੇਂ ਉਹਨਾਂ ਨੇ ਖਾਲੜਾ ਪਰਿਵਾਰ ਨੂੰ ਹਰਾਇਆ ਸੀ ਉਸ ਵੇਲੇ ਪਾਰਲੀਮੈਂਟ ਦੀਆਂ ਚੋਣਾਂ 'ਚ, ਅਕਾਲੀ ਦਲ ਨੇ ਵੀ ਉਹਨਾਂ ਦੇ ਖਿਲਾਫ ਬੰਦੇ ਖੜ੍ਹੇ ਕੀਤੇ ਸੀ। ਬੀਬੀ ਖਾਲੜਾ ਨੂੰ ਚੋਣ ਲੜਨੀ ਚਾਹੀਦੀ, ਮੇਰੀ ਪੁਰਜੋਰ ਬੇਨਤੀ ਹੈ, ਸੰਗਤਾਂ ਦੀਆਂ ਵੀ ਇਹ ਬੇਨਤੀਆਂ ਨੇ। ਉਹ ਚੋਣ ਲੜ ਕੇ ਤਾਂ ਉਸ ਉਸ ਫਸੀਲ ਤੇ ਜਾ ਕੇ ਖੜ੍ਹ ਕੇ ਵਿਧਾਨ ਸਭਾ ਦੀ ਤੇ ਉਹ ਸਾਰੇ ਸਵਾਲਾਂ ਦੇ ਜਵਾਬ ਮੰਗਣੇ ਚਾਹੀਦੇ ਉਹਨਾਂ ਨੂੰ।
ਜੇਕਰ ਬੀਬੀ ਖਾਲੜਾ ਜੀ ਉੱਥੋਂ ਚੋਣ ਲੜਦੇ ਨੇ ਤੇ ਕਮਲਜੀਤ ਸਿੰਘ ਬਰਾੜ ਉਹਨਾਂ ਦਾ ਸਾਥ ਦੇਣ ਲਈ ਉੱਥੇ ਪਹੁੰਚ,
ਨੰਗੇ ਪੈਰੀ ਨੰਗੇ ਪੈਰੀ ਜਾਵਾਂਗੇ ਜੀ, ਨੰਗੇ ਪੈਰੀ। ਉਹ ਕਿਸੇ ਤਰ੍ਹਾਂ ਵੱਲੋਂ ਖੜਨ, ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ। ਉਹ ਆਜ਼ਾਦ ਖੜਨ, ਕਿਸੇ ਤਰ੍ਹਾਂ ਵੱਲੋਂ ਖੜਨ, ਲੰਬੇ ਨੰਗੇ ਪੈਰੀ ਆਪਦੇ ਸਾਥੀਆਂ ਨੂੰ ਨਾਲ ਲੈ ਕੇ ਪੱਕੇ ਤੌਰ ਤੇ ਉੱਥੇ ਡੇਰੇ ਲਾਵਾਂਗੇ ਜਿੰਨਾ ਚਿਰ ਚੋਣ ਨਹੀਂ ਹੁੰਦੀ।
ਡਾਕਟਰ ਸਾਹਿਬ, ਚਰਚਾ ਇਹ ਵੀ ਹੋ ਰਹੀ ਹੈ ਕਿ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੇ ਬੇਟੀ, ਉਹ ਵੀ ਚੋਣ ਲੜ ਸਕਦੇ ਆ ਤਰਨਤਾਰਨ ਤੋਂ ਜੇਕਰ।
ਸੋ ਇਹਨਾਂ ਨੂੰ ਬੈਠ ਕੇ ਸਾਰਿਆਂ ਨੂੰ ਵਿਚਾਰਨਾ ਚਾਹੀਦਾ। ਇਸ ਪਰਿਵਾਰ ਨੂੰ ਲੋਕਾਂ ਨੇ ਮਾਣ ਦਿੱਤਾ ਹੈ, ਸ਼ਹੀਦ ਭਾਈ ਬੇਅੰਤ ਸਿੰਘ ਦੇ ਪਰਿਵਾਰ ਨੂੰ ਹੁਣ ਲੋਕਾਂ ਨੇ ਮਾਣ ਸਤਿਕਾਰ ਆਪਣੇ ਫਰੀਦਕੋਟ ਲੋਕ ਸਭਾ ਤੋਂ ਦਿੱਤਾ ਹੈ, ਤਾਜ਼ਾ ਹੀ ਮੈਂਡੇਟ ਦਿੱਤਾ, ਬਹੁਤ ਵਧੀਆ। ਉਹਨਾਂ ਨੂੰ ਅਗਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਚੋਣ ਲੜਨੀ ਚਾਹੀਦੀ ਆ। ਜਿਹੜੀ ਇਹ ਚੋਣ ਆ, ਇਸ ਚੋਣ ਤੋਂ ਮੇਰੇ ਮੁਤਾਬਕ, ਮੇਰੀ ਆਪਣੀ ਸਿਆਸੀ ਸਮਝ ਮੁਤਾਬਕ ਬੀਬੀ ਖਾਲੜਾ ਜੀ ਦਾ ਹੀ ਹੱਕ ਬਣਦਾ ਤੇ ਉਸ ਪਰਿਵਾਰ ਨੂੰ ਮਾਣ ਦਿਵਾਉਣਾ ਚਾਹੀਦਾ ਸਾਨੂੰ ਰਲ ਕੇ।
ਹੁਣ ਰਾਜੇ ਖਾਨ ਹਰਾਉਣ ਦੀ ਖਾਤਰ ਖੜਨਗੇ ਉਹ, ਜਿਤਾਉਣ ਦੀ ਖਾਤਰ ਥੋੜ੍ਹਾ ਖੜਨਗੇ।
ਹਰਾ ਦੇਖ ਲਓ, ਸਿਆਣੇ ਆ ਸਾਡੇ ਬੰਦੇ, ਇਹ ਹਰਾਉਣ ਦੀ ਖਾਤਰ।
ਉਹ ਹਰਾਉਣਗੇ,
ਜਿਵੇਂ ਪਿਛਲੀ ਵਾਰ ਬੀਬੀ ਜਗੀਰ ਕੌਰ ਅਕਾਲੀ ਦਲ ਵੱਲੋਂ ਖੜੀ ਸੀ, ਭੈਣ ਕਮਲਦੀਪ ਕੌਰ ਰਾਜੋਆਣਾ ਪਟਿਆਲਾ ਤੋਂ ਖੜੀ, ਤਾਂ ਉਦੋਂ ਇਹਨਾਂ ਨੇ ਕਾਂਗਰਸ ਵਿੱਚੋਂ ਗਏ ਹੋਏ ਦਪਿੰਦਰ ਢਿੱਲੋਂ ਅਕਾਲੀ ਦਲ ਨੇ ਉਦੋਂ ਆਪਦਾ ਬੰਦਾ ਖੜਾਇਆ।
ਖੜਨਗੇ, ਹੱਕ ਖੋਣਾ ਮੰਨ ਗਿਆ ਨੇ।
ਇਹ ਪਖੰਡ ਕਰਦੇ ਹੁੰਦੇ ਅਕਾਲੀ, ਜਦੋਂ ਸੱਤਾ ਤੋਂ ਬਾਹਰ ਹੋ ਜਾਂਦੇ ਆ ਵੀ ਉਦੋਂ ਪੰਥਕ ਬਣ ਜਾਂਦੇ ਆ, ਜਦੋਂ ਸੱਤਾ 'ਚ ਹੁੰਦੇ ਉਦੋਂ ਪੰਥ ਯਾਦ ਨਹੀਂ ਰਹਿੰਦਾ। ਦੱਸਿਆ ਤਾਂ ਜਾਵੇ ਨਾ ਕਿ ਬਾਦਲ, ਸੁਖਬੀਰ ਬਾਦਲ ਕਿੰਨੇ ਵਾਰ ਮੰਤਰੀ ਰਿਹਾ ਕੇਂਦਰ 'ਚ, ਛਿਆਨਵੇਂ 'ਚ ਮੰਤਰੀ ਬਣਿਆ, ਬੀਬਾ ਹਰਸਿਮਰਤ ਕੌਰ ਦੋ ਵਾਰ ਮੰਤਰੀ ਬਣ ਗਈ ਕੇਂਦਰ 'ਚ। ਕਦੇ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ? ਕਦੇ ਕੋਈ ਪੰਥਕ ਮਸਲੇ ਦੀ ਗੱਲ ਕੀਤੀ? ਕਦੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ? ਕਦੇ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੀ ਗੱਲ ਕੀਤੀ? ਕਦੇ ਦਰਬਾਰ ਸਾਹਿਬ ਤੋਂ ਹੋਏ ਹਮਲੇ ਦੀ ਗੱਲ ਕੀਤੀ? ਨਹੀਂ ਕੀਤੀ। ਜੇ ਉੱਥੇ ਗੱਲ ਕਰਨਗੇ ਤਾਂ ਮੰਤਰੀ ਪੁਣਾ ਖੁੱਸ ਜੂਗਾ, ਇਹਨਾਂ ਨੂੰ ਮੰਤਰੀ ਨਹੀਂ ਬਣਾਉਣਾ। ਸੋ
ਇੱਕ ਇੱਕ ਕੁਝ ਦਿਨਾਂ ਤੋਂ ਜੇ ਗੱਲ ਕਰੀਏ ਤਾਂ ਜਿਹੜੀ ਹੈਗੀ ਸੈਂਟਰ ਸਰਕਾਰ ਆ, ਜਿਹੜੀ ਭਾਜਪਾ ਸਰਕਾਰ ਆ, ਉਹ ਕਿਤੇ ਨਾ ਕਿਤੇ ਬੰਦੀ ਸਿੰਘਾਂ ਬਾਰੇ ਜ਼ਰੂਰ ਗੱਲਬਾਤ ਕਰ ਰਹੀ ਆ, ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲ ਰਿਹਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਹੁੰਦੇ ਆ, ਖਾਣ ਵਾਲੇ ਹੋਰ ਹੁੰਦੇ ਆ। ਮੈਂ ਲਗਾਤਾਰ ਪਿਛਲੇ ਪੰਜ ਸੱਤ ਦਸ ਸਾਲ ਤੋਂ ਸੁਣਦਾ ਆ ਰਿਹਾ, ਜਦੋਂ ਤੋਂ ਮੋਦੀ ਸੱਤਾ 'ਚ ਆਇਆ, ਦੂ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਗਿਆ ਨਾ ਮੋਦੀ, ਬਾਰ੍ਹਵਾਂ ਸਾਲ ਲੱਗ ਗਿਆ ਉਹਨੂੰ। ਬਾਰਾਂ ਸਾਲਾਂ ਦੇ ਵਿੱਚ ਮੈਂ ਬਾਰਾਂ ਸੌ ਵਾਰ ਸੁਣ ਚੁੱਕਿਆ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਊਗੀ। ਦੱਸੋ ਕਿਸੇ ਦੀ ਹੋਈ ਆ? ਜਿਵੇਂ ਆ ਝਾੜੂ ਵਾਲਾ ਐਮਐਲਏ ਕਹਿੰਦਾ ਸੀ ਦੇਵਾਂਗੇ, ਡੇਢ ਸਾਲ ਰਹਿੰਦਾ ਦੇਵਾਂਗੇ ਹਜ਼ਾਰ ਹਜ਼ਾਰ, ਉਵੇਂ ਇਹ ਆ। ਜਿਵੇਂ ਇਹਨਾਂ ਨੇ ਕਿਹਾ ਸੀ ਪੱਚੀ ਲੱਖ ਦੇਵਾਂਗੇ, ਪੰਦਰਾਂ ਲੱਖ ਤੁਹਾਡੇ ਖਾਤਿਆਂ 'ਚ ਆਜੂ, ਦੋ ਕਰੋੜ ਨੌਕਰੀਆਂ ਦੇਊਗਾ ਮੋਦੀ ਕਹਿੰਦਾ ਸੀ ਸਾਲ 'ਚ, ਆਈਆਂ ਕਿਸੇ ਨੂੰ ਕਿਸੇ ਦੇ ਖਾਤੇ 'ਚ? ਉਵੇਂ ਇਹ ਗੱਲ ਆ। ਜਦੋਂ ਛੱਡਣਗੇ ਬੰਦੀ ਸਿੰਘ ਅਸੀਂ ਅਸੀਂ ਸਵਾਗਤ ਕਰਾਂਗੇ, ਅਸੀਂ ਧੰਨਵਾਦ ਵੀ ਕਰਾਂਗੇ ਜੇ ਸਾਡੇ ਬੰਦੀ ਸਿੰਘ ਛੱਡਣਗੇ।
ਬਰਾੜ ਸਾਹਿਬ, ਜਿਵੇਂ ਜਿਹੜਾ ਲੋਕਾਂ ਦੇ ਚੁਣੇ ਹੋਏ ਨੁਮਾਇੰਦਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹ ਜੇਲ੍ਹ ਦੇ ਵਿੱਚ ਬੰਦ ਨੇ। ਜੇਕਰ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਇੰਨਾ ਸਮਾਂ ਜੇਲ੍ਹ ਦੇ ਵਿੱਚ ਐਨ ਐਸ ਏ ਲਗਾ ਕੇ ਬੰਦ ਰੱਖਿਆ ਗਿਆ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਰਿਹਾਈ ਮਿਲ ਸਕਦੀ ਹੈ ਜੇਕਰ ਭਾਜਪਾ ਸਰਕਾਰ ਜੇ ਇਸ ਫੈਸਲੇ ਤੇ ਮਤਲਬ ਅਮਲ ਕਰਦੀ ਹੈ ਤਾਂ?
ਦੇਖੋ, ਜੇ ਇਹਨਾਂ ਨੇ ਛੱਡਣੇ ਹੁੰਦੇ ਬੰਦੀ ਸਿੰਘ, ਇਹ ਤਾਂ ਹੋਰ ਨਵੇਂ ਬੰਦੀ ਸਿੰਘ ਲਿਆ ਕੇ ਸਾਡੇ ਨਵੇਂ ਮੁੰਡਿਆਂ ਨੂੰ ਬੰਦੀ ਬਣਾ ਲਿਆ, ਜਿਹੜੇ ਪਹਿਲਾਂ ਵਾਲੇ ਸੀ ਉਹ ਛੱਡੇ ਨਹੀਂ। ਇਹ ਤਾਂ ਇੱਕ ਐਵੇਂ ਅਫਵਾਹ ਹੈ, ਇੱਕ ਡਰਾਮਾ ਹੈ ਕਿ ਛੱਡਾਂਗੇ। ਉਹ ਨੌਜਵਾਨ ਕਰ ਕੀ ਰਹੇ ਸੀ? ਅੰਮ੍ਰਿਤ ਛਕਾ ਰਹੇ ਸੀ, ਨਸ਼ਾ ਛਡਾ ਰਹੇ ਸੀ, ਜਿਹੜਾ ਕੰਮ ਸਰਕਾਰਾਂ ਦਾ ਨਸ਼ਾ ਛਡਾਉਣਾ, ਨਸ਼ਾ ਬੰਦ ਕਰਾਉਣਾ, ਤੇ ਉਹਨਾਂ ਨੂੰ ਚੱਕ ਕੇ ਡਿਬਰੂਗੜ੍ਹ ਭੇਜਤਾ। ਹੁਣ ਤੁਸੀਂ ਇੱਥੋਂ ਸਮਝ ਸਮਝਣ ਦੀ ਲੋੜ ਹੈ ਨਾ ਕਿ ਸਿੱਖਾਂ ਪ੍ਰਤੀ ਸਾਡੀ ਜਿਹੜੀ ਕੇਂਦਰ ਦੀ ਸਰਕਾਰ ਹੈ ਭਾਜਪਾ ਦੀ, ਮੋਦੀ ਦੀ ਅਗਵਾਈ ਵਾਲੀ, ਉਹ ਕਦੇ ਵੀ ਸਿੱਖਾਂ ਦਾ ਭਲਾ ਨਹੀਂ ਸੋਚ ਸਕਦੀ। ਹਜ਼ਾਰਾਂ ਹਜ਼ਾਰਾਂ ਜਿਹੜੇ ਭਾਜਪਾ ਦੇ ਆਰਐਸਐਸ ਦੇ ਕਾਰਕੁਨ ਆ, ਉਹਨਾਂ ਦੇ ਹੱਥ ਰੰਗੇ ਹੋਏ ਆ ਸਿੱਖਾਂ ਦੇ ਖੂਨ ਨਾਲ, ਚਾਹੇ ਉੱਨੀ ਸੌ ਚੁਰਾਸੀ ਦਾ ਦਿੱਲੀ ਸਿੱਖ ਕਤਲੇਆਮ ਦੀ ਗੱਲ ਆ, ਚਾਹੇ ਪੰਜਾਬ ਦੇ ਵਿੱਚ ਕਾਲੇ ਦੌਰ ਦੇ ਵਿੱਚ ਸਿੱਖਾਂ ਦੇ ਵਿਰੋਧ ਦੀ ਗੱਲ ਆ, ਉਹਨਾਂ ਦੇ ਹੱਥ ਰੰਗੇ ਹੋਏ ਆ। ਉਹ ਭਾਜਪਾ ਤੋਂ ਕਦੇ ਵੀ ਉਮੀਦ ਨਹੀਂ ਕਰ ਸਕਦੇ ਕਿ ਉਹ ਸਿੱਖਾਂ ਦੀ ਤੇ ਪੰਜਾਬ ਦੀ ਭਲਾਈ ਦੀ ਕੋਈ ਗੱਲ ਕਰੂ।
ਜੋਸ਼ੀ ਸਾਹਿਬ, ਅੱਜ ਪਿੰਡ ਹਿੰਮਤਪੁਰਾ ਦੇ ਵਿੱਚ ਮੀਟਿੰਗ ਹੋਈ ਹੈ, ਸਾਬਕਾ ਮੰਤਰੀ ਦਰਸ਼ਨ ਸਿੰਘ ਜੀ ਬਰਾੜ, ਕਮਲਜੀਤ ਸਿੰਘ ਜੀ ਬਰਾੜ ਪਹੁੰਚੇ, ਅਹ ਵਰਦੇ ਮੀਂਹ ਦੇ ਵਿੱਚ ਵੱਡਾ ਇਕੱਠ ਕੀਤਾ ਹੈ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ, ਜਿੱਥੇ ਸਾਡੇ ਰੀੜ੍ਹ ਦੀ ਹੱਡੀ, ਮੈਂ ਕਹਿੰਦਾ ਵੀ ਮੇਰੇ ਪਰਿਵਾਰ, ਜਿੱਥੇ ਸਾਰੇ ਸਾਡੇ ਵਰਕਰ, ਮੇਰੇ ਆਪ ਦੇ ਲੋਕ ਜਿਹੜੇ ਇਸ ਵਰਦੇ ਮੀਂਹ 'ਚ ਪਹੁੰਚੇ, ਉੱਥੇ ਤੁਸੀਂ ਵੀ ਪਹੁੰਚੇ, ਇਸ ਲਈ ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਆ। ਮਨਪ੍ਰੀਤ ਵੀਰ ਦਾ heaven ਇੰਡੀਆ ਤੋਂ ਤੇ ਢਿੱਲੋਂ ਸਾਹਿਬ ਤੁਹਾਡਾ। ਇਹ ਮੀਟਿੰਗ ਐਕਚੁਅਲ ਦੇ ਵਿੱਚ ਅਸੀਂ ਕੋਈ ਵੈਸੇ ਲੋਕ ਸਾਨੂੰ ਜਿਹੜੇ ਬਹੁਤ ਜ਼ਿਆਦਾ ਕਹਿ ਰਹੇ ਸੀ ਪਿੰਡ ਦੇ ਜਿਹੜੇ ਸਾਡੇ ਵੋਟਰ ਸਪੋਰਟਰ ਨੇ, ਪਿੰਡ ਦੇ ਵੋਟਰ ਨੇ, ਕਿਉਂਕਿ ਕਾਰਨ ਇਹ ਸੀ ਇਹ ਮੀਟਿੰਗ ਰੱਖਣ ਦਾ ਵੀ ਲੋਕ ਸਰਕਾਰ ਤੋਂ ਬੜੇ ਦੁਖੀ ਹੋਏ ਵੇ ਆ। ਲੋਕਾਂ ਦੇ ਨਾ ਤਾਂ ਕੋਈ ਜਿਹੜੇ ਘਰੇਲੂ ਕੋਈ ਰੌਲੇ ਝਗੜੇ ਆ, ਨਾ ਤਾਂ ਉਹਨਾਂ ਦੇ ਕਿਸੇ ਚੰਗੇ ਤਰੀਕੇ ਨਾਲ ਨਿਪਟਾਰੇ ਹੁੰਦੇ ਆ, ਅਤੇ ਜਿਹੜੇ ਲੋਕਾਂ ਦੇ ਸਰਕਾਰੀ ਦਰਬਾਰੇ ਕੰਮ ਆ ਅਤੇ ਲੋਕਾਂ ਦੀ ਉਹਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਖੱਜਲ ਖੁਆਰੀ ਹੋ ਰਹੀ ਆ, ਚਾਹੇ ਉਹ ਕਿਸੇ ਵੀ ਮਹਿਕਮੇ ਦੇ ਵਿੱਚ ਹੋਣ, ਕਿਉਂਕਿ ਹਾਲਾਤ ਅੱਜ ਪੰਜਾਬ ਦੇ ਇਹੋ ਜਿਹੇ ਬਣੇ ਪਏ ਆ, ਲੋਕਾਂ ਦਾ ਦਿਵਾਲਾ ਨਿਕਲਿਆ ਪਿਆ। ਕਿਸੇ ਵੀ ਡਿਪਾਰਟਮੈਂਟ ਬੰਨੀ ਤੁਸੀਂ ਵੇਖ ਲਓ, ਹਰ ਥਾਂ ਦੇ ਉੱਤੇ ਪੈਸੇ ਦਾ ਬੋਲਬਾਲਾ ਏ, ਰਿਸ਼ਵਤ ਤੋਂ ਬਿਨਾਂ ਕਿਤੇ ਵੀ ਕੋਈ ਕਿਸੇ ਦਾ ਕੰਮ ਨਹੀਂ ਹੁੰਦਾ, ਅਤੇ ਲੋਕ ਇਸ ਚੀਜ਼ ਦੀ ਤਕਲੀਫ ਮੰਨ ਰਹੇ ਆ। ਲੋਕ ਕਹਿ ਰਹੇ ਸੀ ਵੀ ਸਾਨੂੰ ਜਿਹੜੇ ਸਾਡੇ ਅਸਲ ਨੇਤਾ ਏ, ਜਿਨ੍ਹਾਂ ਤੋਂ ਅਸੀਂ ਪਿਛਲੇ ਲੰਮੇ ਸਮੇਂ ਤੋਂ ਜਿਨ੍ਹਾਂ ਦੇ ਨਾਲ ਅਸੀਂ ਜੁੜੇ ਹੋਏ ਸੀ, ਪਰ ਇਸ ਜਿਹੜੀ ਝਾੜੂ ਬੌਕਰ ਪਾਰਟੀ ਨੇ ਲੋਕਾਂ ਨੂੰ ਵਰਗਲਾ ਕੇ ਲੋਕਾਂ ਦੇ ਦਿਮਾਗ ਦੇ ਵਿੱਚ ਜਿਹੜੀਆਂ ਗਲਤ ਚੀਜ਼ਾਂ ਭਰ ਕੇ ਵੀ ਅਸੀਂ ਬਦਲਾਅ ਲੈ ਕੇ ਆਵਾਂਗੇ, ਤਾਂ ਲੋਕਾਂ ਨੂੰ ਜਿਹੜਾ ਆਪਦੇ ਵੱਲ ਮੋੜ ਲਿਆ ਸੀ। ਪਰ ਅੱਜ ਲੋਕਾਂ ਦੀਆਂ ਜਿਹੜੀਆਂ ਅੱਖਾਂ ਖੁੱਲ੍ਹ ਗਈਆਂ, ਤਾਂ ਲੋਕ ਜਿਹੜੇ ਹੁਣ ਵਾਪਸ ਆਪੋ ਆਪਣੀਆਂ ਜਿਹੜੀਆਂ ਪਾਰਟੀਆਂ ਨੂੰ ਉਹ ਪਰਤ ਰਹੇ ਆ।
ਜੋਸ਼ੀ ਸਾਹਿਬ, ਜਿਵੇਂ ਗੱਲ ਕਰੀਏ ਤਾਂ ਹੁਣ ਜਿਹੜੀ ਹੈਗਾ ਬਲਾਕ ਸੰਮਤੀ ਦੀ ਜਿਹੜੀ ਚੋਣ ਆ ਗਈ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਆ ਗਈ ਹੈ, ਉਸ ਬਾਰੇ ਤੁਹਾਡਾ ਕੀ ਵਿਚਾਰ ਹੈ, ਕੀ ਕਿੱਦਾਂ ਦੇ ਰੁਝਾਨ ਹੋਣਗੇ?
ਤਾਂ ਨਹੀਂ, ਰੁਝਾਨ ਤਾਂ ਦੇਖੋ ਇਹਦੇ ਵਿੱਚ ਮਨਪ੍ਰੀਤ ਜੀ ਇਹ ਗੱਲ ਆ ਕਿ ਰੁਝਾਨ ਤਾਂ ਸਰਕਾਰ ਦੇ ਬਿਲਕੁਲ ਬਰਖਲਾਫ ਹੀ ਨੇ ਜੇ ਆਪਾਂ ਓਵਰਆਲ ਵੇਖੀਏ ਤਾਂ। ਹੁਣ ਪਿੱਛੇ ਵੀ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ, ਤੁਸੀਂ ਦੇਖੋ ਹਾਈ ਕੋਰਟ ਦੇ ਵਿੱਚ ਕਿੰਨੀਆਂ ਰਿਟਾਂ ਪਈਆਂ। ਬਹੁਤੀਆਂ ਥਾਵਾਂ 'ਤੇ ਇਹਨਾਂ ਨੇ ਕਿਸੇ ਨੂੰ ਐਨ ਓ ਸੀ ਨਹੀਂ ਜਾਰੂ ਜਾਰੀ ਕੀਤੀਆਂ, ਜਾਂ ਫਿਰ ਇਹਨਾਂ ਨੇ ਗਿਣਤੀਆਂ ਦੇ ਵਿੱਚ ਜਿਹੜੇ ਵੱਡੇ ਪੱਧਰ ਦੇ ਉੱਤੇ ਘਪਲੇ ਕੀਤੇ ਆ। ਸੋ ਲੋਕ ਅੱਜ ਅੱਜ ਤੱਕ ਕਿਸੇ ਗਵਰਨਮੈਂਟ ਦੇ ਵਿੱਚ ਇੱਦਾਂ ਦੇ ਹਾਲਾਤ ਨਹੀਂ ਸੀ ਬਣੇ। ਜਿਹਦੀ ਸਰਕਾਰ ਹੁੰਦੀ ਸੀਗੀ ਤਾਂ ਉਹਦੇ ਹੀ ਜਿਹੜੇ ਮੋਸਟਲੀ ਇਹ ਚੀਜ਼ਾਂ ਹੁੰਦੀਆਂ ਸੀ ਵੀ ਲੋਕ ਉੱਧਰ ਹੀ ਜਿਹੜੀ ਵੋਟ ਕਰ ਦਿੰਦੇ ਸੀ ਜੇ ਕਿਤੇ ਵੀ ਬਾਈ ਇਲੈਕਸ਼ਨ ਹੁੰਦੀ ਸੀ। ਅਤੇ ਮੈਂ ਕਿ ਸਮਝਦਾ ਵੀ ਸਭ ਤੋਂ ਵੱਧ ਬਾਈ ਇਲੈਕਸ਼ਨ ਇਸ ਸਰਕਾਰ ਦੇ ਵਿੱਚ ਹੋਈਆਂ, ਅਤੇ ਬਾਈ ਇਲੈਕਸ਼ਨਾਂ ਦੇ ਜਿਹੜੇ ਰਿਜ਼ਲਟ ਸੀਗੇ ਉਹ ਮੈਂ ਕਹਿੰਦਾ ਵੀ ਫੋਰਟੀ ਸਿਕਸਟੀ ਆਏ ਆ, ਕਿਉਂਕਿ ਲੋਕਾਂ ਨੇ ਬਹੁਤ ਥਾਵਾਂ ਦੇ ਉੱਤੇ ਆਪਦਾ ਜਿਹੜਾ ਰੋਸ ਆ ਉਸ ਸਰਕਾਰ ਨੂੰ ਦਿਖਾਇਆ ਵੀ ਤੁਸੀਂ ਸਾਨੂੰ ਜਿਹੜੇ ਝੂਠੇ ਲਾਰੇ ਲਾ ਕੇ ਸੱਤਾ ਦੇ ਵਿੱਚ ਆਏ। ਦੇਖੋ ਤੁਸੀਂ ਆ ਲੋਕ ਸਭਾ ਦੀ, ਸੌਰੀ ਵਿਧਾਨ ਸਭਾ ਦੇ ਜਿਹੜੇ ਚਾਰ ਸੀਟਾਂ ਦੇ ਉੱਤੇ ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ ਅਤੇ ਬਰਨਾਲਾ ਅਤੇ ਇੱਕ ਜਿਹੜੀ ਚੱਬੇਵਾਲ, ਚਾਰ ਸੀਟਾਂ ਦੇ ਉੱਤੇ ਇਲੈਕਸ਼ਨ ਹੋਈ। ਉਹਦੇ ਵਿੱਚੋਂ ਇੱਕ ਇੱਕ ਤਿੰਨ ਜਗ੍ਹਾ ਦੇ ਉੱਤੇ ਬੇਸ਼ੱਕ ਰੂਲਿੰਗ ਪਾਰਟੀ ਦੀ ਜਿੱਤ ਹੋਈ ਆ, ਪਰ ਉਹਦੇ ਪਿੱਛੇ ਬਹੁਤ ਵੱਡਾ ਕਾਰਨ ਸੀ ਕਿਉਂਕਿ ਅਕਾਲੀ ਦਲ ਨੇ ਕੰਟੈਸਟ ਨਹੀਂ ਕੀਤਾ। ਤਾਂ ਉਹਦਾ ਕਰਕੇ ਜਿਹੜੀ ਉਹ ਵੀ ਇਹਨਾਂ ਨੇ ਜਾਣੀ ਕਿ ਮਿਲੀ ਭੁਗਤ ਕਰਕੇ ਕੋਈ ਤਰਲੇ ਗੋਡੇ ਫੜ ਕੇ ਪਾਰਟੀਆਂ ਨੇ ਕਰਕੇ ਇਹਨਾਂ ਨੇ ਜਿਹੜੀ ਉਹ ਜਿੱਤ ਪ੍ਰਾਪਤ ਕੀਤੀ ਆ, ਪਰ ਇਹਨਾਂ ਦੀ ਕੋਈ ਉਹ ਜਿੱਤ ਨਹੀਂ ਸੀ। ਸੋ ਮੇਰੇ ਕਹਿਣ ਤੋਂ ਭਾਵ, ਤੁਸੀਂ ਸਵਾਲ ਕੀਤਾ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦਾ, ਤੁਸੀਂ ਵੇਖੋਗੇ ਵੀ ਜਿਹੜੇ ਇਸ ਇਲੈਕਸ਼ਨ ਦੇ ਵਿੱਚ ਲੋਕ ਜਿਹੜੀ ਇਹਨਾਂ ਨੂੰ ਜਿਹੜੀ ਹੈਗੀ ਇਹਨਾਂ ਨੂੰ ਅੰਗੂਠਾ ਜ਼ਰੂਰ ਲਾਜ਼ਮੀ ਦਿਖਾਉਣ।
ਜੇ ਗੱਲ ਕਰੀਏ ਤਾਂ ਇੱਕ ਸਾਲ ਤੇ ਕੁਝ ਮਹੀਨੇ ਰਹਿ ਗਏ ਆ ਸਰਕਾਰ ਦੇ, ਦੋ ਹਜ਼ਾਰ ਸਤਾਈ ਜਲਦੀ ਆਉਣਾ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਅਹ, ਜਿਹੜਾ ਹੈਗਾ ਨਿਹਾਲ ਸਿੰਘ ਵਾਲੇ ਦੇ ਵਿੱਚ ਕਿਸ ਕੈਂਡੀਡੇਟ ਨੂੰ ਤੁਸੀਂ ਅਹ, ਦੇਖਣਾ ਚਾਹੁੰਦੇ ਆ ਕਾਂਗਰਸ?
ਦੇਖੋ ਜੀ, ਤੁਸੀਂ ਬੜਾ ਵਧੀਆ ਸਵਾਲ ਕੀਤਾ ਇਹ, ਪਰ ਜਿੰਨਾ ਕੁ ਮੈਂ ਤੁਰਦਾ ਫਿਰਦਾ ਲੋਕਾਂ ਦੇ ਵਿੱਚ, ਪਬਲਿਕ ਦੇ ਵਿੱਚ ਵਿਚਰਦੇ ਹਾਂ, ਦੇਖਦੇ ਹਾਂ ਵੀ ਲੋਕ ਅਸਲ ਦੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ ਤੋਂ ਅੱਕੇ ਥੱਕੇ ਪਏ ਆ, ਤੇ ਬਹੁਤੇ ਲੋਕ ਜਿਹੜੇ ਸੂਝਵਾਨ, ਸਮਝਦਾਰ, ਚਾਹੇ ਕਿਸੇ ਵੀ ਵਰਗ ਤੋਂ ਲੋਕ ਹੋਣ, ਉਹ ਐਤਕੀ ਗੱਲ ਕਰ ਰਹੇ ਆ ਯਾਰ ਵੀ ਐਤਕੀ ਬੰਦੇ ਦਾ ਕਿਰਦਾਰ ਦੇਖ ਕੇ ਅਸੀਂ ਵੋਟ ਪਾਉਣੀ ਆ, ਕਿਉਂਕਿ ਆਮ ਆਪਾਂ ਲੀਡਰਾਂ ਦਾ ਹਾਲ ਦੇਖ ਲਓ, ਕਦੇ ਛਾਲ ਮਾਰ ਕੇ ਉੱਧਰ, ਕਦੇ ਛਾਲ ਮਾਰ ਕੇ ਉੱਧਰ, ਸਿਰਫ ਇੱਕ ਕੁਰਸੀ ਦੀ ਭੁੱਖ ਦੇ ਲਈ ਜਿਹੜੇ ਉਹ ਬਿੰਦੇ ਬਿੰਦੇ ਜਿਹੜੀਆਂ ਪਾਰਟੀਆਂ ਬਦਲਦੇ ਆ। ਪਰ ਲੋਕ ਸਾਨੂੰ ਐਤਕੀ ਪੂਰਨ ਯਕੀਨ ਆ, ਕਿਉਂਕਿ ਲੋਕਾਂ ਦੇ ਵਿੱਚ ਇਹ ਗੱਲਬਾਤ ਵਿਚਾਰ ਲੋਕਾਂ ਦੇ ਵਿੱਚ ਚੱਲ ਰਹੇ ਆ। ਲੋਕ ਕਹਿੰਦੇ ਵੀ ਐਤਕੀ ਅਸੀਂ ਬੰਦੇ ਦੇ, ਕੈਂਡੀਡੇਟ ਦੇ ਕਿਰਦਾਰ ਨੂੰ ਦੇਖ ਕੇ ਵੋਟ ਪਾਉਣੀ ਆ, ਵੀ ਕੌਣ ਕਿਸੇ ਨੇ ਪਬਲਿਕ ਦੇ ਲਈ ਕੀ ਕੀਤਾ, ਕਿਸੇ ਨੇ ਸਾਰੀ ਆਵਾਮ ਦੇ ਲਈ ਕੀ ਕੀਤਾ, ਪੰਜਾਬ ਦੇ ਲਈ ਕੀ ਕੀਤਾ, ਕਿਸੇ ਨੇ ਕੀ ਯੋਗਦਾਨ ਪਾਇਆ। ਸੋ ਮੈਨੂੰ ਲੱਗਦਾ ਵੀ ਐਤਕੀ ਜਿਹੜੀ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਆਉਣੀ ਆ, ਇਹ ਪਿਛਲੀਆਂ ਸਾਰੀਆਂ ਲੰਘ ਚੁੱਕੀਆਂ ਇਲੈਕਸ਼ਨਾਂ ਤੋਂ ਐਤਕੀ ਬਹੁਤ ਵੱਖਰੀ ਜਿਹੜੀ ਇਲੈਕਸ਼ਨ ਹੋਊ।
ਜੀ, ਧੰਨਵਾਦ।